ਸਾਦਾ ਵੈਗੋ ਜੂ ਕੀ ਫੜੇ ਹੱਥ ਜੋੜ ਕੇ ਬੇਨਤੀ ਇਹ ਸਾਰੀ ਸੰਗਤ ਨੂੰ ਵੀ ਗੋਪੀ ਭਲਵਾਨ ਫਰੰਦੀਪੁਰਿਆ ਪਿਛਲੀ ਵਾਰ 8000 ਦੀ ਸਾਈ ਲੈ ਕੇ 90000 ਤੇ 5 ਵੜ ਖੇਡਿਆ ਸੀ ਤੇ ਸਾਡੇ ਪਿੰਡ ਦਾ ਗੁਰੂ ਹਰਗੋਬਿੰਦ ਸਾਹਿਬ ਦਾ ਮੇਲਾ ਖਰਾਬ ਕੀਤਾ ਸੀ ਫੇਰ ਸਾਨੂੰ ਅਪਰੀਤ ਭਲਵਾਨ ਨੇ ਆਖਿਆ ਭਾਵੇਂ ਮੈਨੂੰ ਕੋਈ ਪੈਸਾ ਨਾ ਦਿਓ ਤੇ ਮੈਂ ਆ ਕੇ ਇੱਥੇ ਖੇਡਦਾ ਵਾਂ ਉਹਦਾ ਬੜਾ ਸਤਕਾਰ ਪੁਰੀਤਵਾ ਦਾ ਦੂਜੀ ਗੱਲ ਅੱਜ ਹੀ ਆ ਤਾਗੋ ਸਾਡਾ ਮੁੰਡਾ ਉੱਠਿਆ ਵਾ ਏਕਮ ਪਤਾ ਪਰ ਠੀਕ ਹੈ ਜੀ ਏਕਮ ਪਤਾ ਪਰ ਨੂੰ ਆਈ ਆਖਿਆ ਸਾਡੀ ਟੀਮ ਨਹੀਂ ਆ ਤੂੰ ਸਾਡੇ ਜਾਵੀਰ ਬਾਜੂ ਵੱਲੋਂ ਖੇੜ ਜਾਵੀਰ ਪ੍ਰੀਤ ਵੱਲੋਂ ਖੇੜ ਪਰ ਉਹਦਾ ਫੋਨ ਸਾਨੂੰ ਪਤਾ ਲੱਗਾ ਵਾ ਗੋਪੀ ਨੇ ਉਹਨੂੰ ਨਹੀਂ ਖੇਡਣ ਦਿੱਤਾ ਪ੍ਰੀਤ ਵੱਲੋਂ ਠੀਕ ਹੈ ਜੀ ਬਾਜੂ ਵੱਲੋਂ ਉਹਨੂੰ ਨਹੀਂ ਖੇਡਣ ਦਿੱਤਾ ਗਿਆ ਅਸੀਂ ਕਿਹਾ ਕੋਲ ਲੈਣਾ ਦੇਣਾ ਨਹੀਂ ਆਏ ਸਪੋਰਟਸਮੈਨ ਆ ਜਿਹੜੇ ਆ ਇਹ ਸਪੋਰਟਸਮੈਨ ਹੀ ਰਹਿਣ ਇਹੋ ਜੀਆਂ ਗਲਤੀਆਂ ਨਾ ਕਰਨ ਨਾ ਕਰਨ ਇੱਥੇ ਜਿਹੜਾ ਉਹਦਾ ਇਲਾਕਾ ਸੀਗਾ ਉਹਦਾ ਦੇਲ ਵਧਣਾ ਸੀ ਹੋਰ ਸਾਡੇ ਪਿੰਡ ਦੇ ਪਤਾ ਪਰਦੇ ਗੁਰੂ ਕੀ ਵਡਾਲੀ ਦੇ ਠਾਪੜ ਖੇੜੀ ਦੇ ਬਾਸਰ ਕੇ ਦੇ ਸਾਡੇ ਮੁੰਡੇ ਹੋਰ ਉੱਥੇ ਸੀ ਸਾਨੂੰ ਉਹਦਾ ਫਾਇਦਾ ਹੋਣਾ ਸੀ ਸਾਡਾ ਨਾਮ ਵਧਣਾ ਸੀ ਪਰ ਗੋਪੀ ਦੇ ਇੱਕੋ ਇੱਕ ਬੰਦੇ ਦੇ ਕਾਰਨ ਅੱਜ ਇੱਕ ਮੈਕਗ੍ਰਾਉਂਡ 'ਚ ਨਹੀਂ ਖੇਡ ਰਿਹਾ ਵਾਹ ਗੱਲ ਸਾਹ ਦੇ ਵਾਗ ਫਦੇ ਦੋਸਤੋ ਕਿ ਇਸ ਤਰ੍ਹਾਂ ਲਾਈਵ ਦੇ ਵਿੱਚ ਮੈਂ ਫੜ ਕੇ ਕਮੇਟੀ ਨੂੰ ਭੁਲਵਾਨ ਬਾਰੇ ਬੋਲਣਾ ਚਾਹੀਦਾ ਸੀ ਆਪਣੇ ਰਾਏ ਜ਼ਰੂਰ ਦੇਣਾ ਸਾਡੇ ਚੈਨਲ ਕਬੱਡੀ 101 ਨੂੰ ਸਬਸਕ੍ਰਾਈਬ ਜਰੂਰ ਕਰਨਾ ਧੰਨਵਾਦ